ਇੱਕ ਵਾਰ ਇੱਕ ਔਰਤ ਦਾ ਪਤੀ ਮਰ ਚੁੱਕਿਆ ਹੁੰਦਾ, ਉਹ ਵਿਧਵਾ ਹੁੰਦੀ ਹੈ, ਉਹਦੇ ਬੱਚੇ ਛੋਟੇ ਹੁੰਦੇ ਨੇ। ਤਾਂ ਉਹ ਕੀ ਕਰਦੀ ਹੈ, ਆਪਣੇ ਪਤੀ ਦੀ ਇੱਕ ਸ਼ਰਟ ਹਮੇਸ਼ਾ ਇੱਕ ਖੁੰਟੀ ਦੇ ਉੱਤੇ ਟੰਗ ਕੇ ਰੱਖਦੀ ਹੈ ਤੇ ਆਪਣੇ ਘਰ ਨੂੰ ਚਲਾਉਣ ਵਾਸਤੇ ਜਿੰਨੇ ਵੀ ਪੈਸੇ ਉਹ ਕਮਾਉਂਦੀ ਹੈ, ਉਹ ਜਾ ਕੇ ਆਪਣੇ ਉਸ ਪਤੀ ਦੀ ਸ਼ਰਟ ਦੇ ਜੇਬ ਦੇ ਵਿੱਚ ਰੱਖ ਦਿੰਦੀ ਹੈ। ਤੇ ਜਦੋਂ ਵੀ ਉਹਦੇ ਬੱਚੇ ਉਹ ਤੋਂ ਆ ਕੇ ਪੈਸੇ ਮੰਗਦੇ ਨੇ ਖਰਚੇ ਵਾਸਤੇ, ਉਹਨਾਂ ਨੂੰ ਇੱਕੇ ਗੱਲ ਦਾ ਜਵਾਬ ਦਿੰਦੀ ਹੈ ਵੀ ਜਾ ਕੇ ਆਪਣੇ ਪਿਓ ਤੋਂ ਲੈ ਲਓ। ਤੇ ਬੱਚੇ ਆਪਣੇ ਪਿਓ ਦੀ ਸ਼ਰਟ ਦੇ ਵਿੱਚ ਜਾ ਕੇ ਪੈਸੇ ਦੇਖਦੇ ਨੇ ਪਏ, ਤਾਂ ਉਹਨਾਂ ਨੂੰ ਜਿੰਨੇ ਪੈਸਿਆਂ ਦੀ ਲੋੜ ਹੁੰਦੀ ਹੈ ਉਹ ਓਨੇ ਕੁ ਪੈਸੇ ਕੱਢ ਲੈਂਦੇ ਨੇ ਤੇ ਖਰਚ ਲੈਂਦੇ ਨੇ, ਵਰਤ ਲੈਂਦੇ ਨੇ। ਇਸ ਤਰ੍ਹਾਂ ਕਰਨ ਦੇ ਨਾਲ ਦੋ ਕੰਮ ਹੱਲ ਹੁੰਦੇ ਨੇ। ਇੱਕ ਤਾਂ ਉਹ ਔਰਤ ਆਪਣੇ ਪਤੀ ਨੂੰ ਤੇ ਆਪਣੇ ਬੱਚਿਆਂ ਦੇ ਪਿਓ ਨੂੰ ਜਿਉਂਦਾ ਰੱਖਦੀ ਹੈ, ਤੇ ਦੂਜੀ ਗੱਲ, ਬੱਚਿਆਂ ਦੇ ਵਿੱਚ ਪੈਸੇ ਨੂੰ ਸਹੀ ਢੰਗ ਨਾਲ ਖਰਚਣ ਦੀ ਆਦਤ ਪੈਂਦੀ ਹੈ। ਸਾਡੀ ਵੀ ਕਈ ਵਾਰ ਜ਼ਿੰਦਗੀ ਦੇ ਵਿੱਚ ਮਾਂ-ਬਾਪ ਸਾਡੇ ਕੋਲੇ ਹੁੰਦੇ ਨੇ, ਪਰ ਉਹ ਆਪਣੇ ਜਿਉਂਦੇ ਜੀ ਆਪਣੇ ਬੱਚਿਆਂ ਦੇ ਵਿੱਚ ਪੈਸੇ ਨੂੰ ਲੈ ਕੇ ਚੰਗੀਆਂ ਆਦਤਾਂ ਨਹੀਂ ਪਾਉਂਦੇ ਜਾਂ ਆਪਣੇ ਜਿਉਂਦੇ ਹੋਣ ਦਾ ਅਹਿਸਾਸ ਨਹੀਂ ਕਰਾਉਂਦੇ ਕਿ ਅਸੀਂ ਤੁਹਾਡੇ ਨਾਲ ਹਾਂ। ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਦੀਆਂ ਕਦਰਾਂ ਕੀਮਤਾਂ ਦੇਣੀਆਂ ਨੇ, ਇਸ ਤਰ੍ਹਾਂ ਦੀਆਂ ਚੰਗੀਆਂ ਆਦਤਾਂ, ਪੈਸੇ ਦੀਆਂ ਚੰਗੀਆਂ ਆਦਤਾਂ ਪਾਉਣੀਆਂ ਨੇ, ਉਹਨਾਂ ਨੇ ਆਪਣੀ ਗੈਰ ਹਾਜ਼ਰੀ ਦੇ ਵਿੱਚ ਵੀ, ਆਪਣੇ ਲਾਈਫ ਪਾਰਟਨਰ ਦੀ ਗੈਰ ਹਾਜ਼ਰੀ ਦੇ ਵਿੱਚ ਵੀ ਆਪਣੇ ਬੱਚਿਆਂ ਨੂੰ ਆਦਤਾਂ ਪਾ ਦੇਣੀਆਂ ਨੇ। ਜਿਨ੍ਹਾਂ ਦੇ ਵਿੱਚ ਇਹ ਆਦਤਾਂ ਨਹੀਂ ਹੋਣਗੀਆਂ, ਉਹਨਾਂ ਕੋਲ ਚਾਹੇ ਪੈਸਾ ਵੀ ਹੋਵੇ, ਚਾਹੇ ਮਾਂ-ਬਾਪ ਜਿਉਂਦੇ ਵੀ ਹੋਣ, ਉਹਨਾਂ ਦੇ ਬੱਚਿਆਂ ਦੇ ਵਿੱਚ ਇਸ ਤਰ੍ਹਾਂ ਦੀਆਂ ਆਦਤਾਂ ਕਦੇ ਨਹੀਂ ਪਾਉਣਗੀਆਂ। ਗੌਰ ਕਰੋ, ਤੁਹਾਡੇ ਬੱਚਿਆਂ ਨੂੰ ਤੁਹਾਡੀ ਜ਼ਿੰਦਗੀ ਦੇ ਵਿੱਚ ਹੁੰਦੇ ਹੋਏ ਉਹਨਾਂ ਨੂੰ ਅਹਿਸਾਸ ਹੈ ਕਿ ਸਾਡੇ ਮਾਂ-ਪਿਓ ਸਾਡੇ ਨਾਲ ਨੇ, ਜਾਂ ਉਹਨਾਂ ਨੂੰ ਪੈਸੇ ਦੀ ਕਦਰ ਹੈ? ਸਲਾਮ ਕਰਦਾ ਉਸ ਔਰਤ ਨੂੰ ਜਿਹਨੇ ਆਪਣੇ ਪਤੀ ਨੂੰ ਸਰੀਰਕ ਤੌਰ ਦੇ ਉੱਤੇ ਦੁਨੀਆ ਤੋਂ ਜਾਣ ਦੇ ਬਾਵਜੂਦ ਵੀ ਉਹਦੀ ਰੂਹ ਨੂੰ, ਉਹਦੀ ਆਤਮਾ ਨੂੰ ਤੇ ਉਹਦੀ ਹੋਂਦ ਨੂੰ ਆਪਣੀ ਜ਼ਿੰਦਗੀ ਚੋਂ ਤੇ ਆਪਣੇ ਬੱਚਿਆਂ ਦੀ ਜ਼ਿੰਦਗੀ ਚੋਂ ਜਾਣ ਨਹੀਂ ਦਿੱਤਾ। ਸਤਿ ਸ਼੍ਰੀ ਅਕਾਲ।